ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਾਂ ਦਾ ਪ੍ਰੀਤ ਸਿੰਘ ਹਾਂ ਅੱਜ ਅਸੀਂ ਪਹੁੰਚੇ ਜਲ੍ਹਾ ਗੁਰਦਆਸਪੁਰ ਦੇ ਗੁਰਦੁਆਰਾ ਤੰਤਨ ਬਾਬਾ ਸ਼੍ਰੀ ਚੰਦ ਜੀ ਥਾਲੀ ਗੁਰਦੁਆਰਾ ਕਾਲੀ ਸਾਹਿਬ ਉਹ ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਗ੍ਰੰਥ ਅਟਕਾਂ ਵਿੱਚ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਕੇ ਇਸ ਗੁਰਦੁਆਰੇ ਤੇ ਹਸਪਤਾਲ ਸੰਕਲਨ ਜਾਣ ਨੂੰ ਤੱਕ ਦੇਖੋ ਸਰਵਾਈ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਪਾਵਨ ਸਥਾਨ ਜ਼ਾਹਰ ਪੀਰ ਜਗਤਗੁਰੂ ਬਾਬਾ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਵੱਡੇ ਸਾਹਿਬ ਜਦੇ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਜੀ ਦਾ ਹੈ ਜੀ ਜਦੋਂ ਇਤਿਹਾਸ ਨੂੰ ਪੜਦੇ ਹਾਂ ਤਾਂ ਜਿੱਦਲ ਮਿਲਦਾ ਕਿ ਜਦੋਂ ਬਾਬਾ ਸ਼੍ਰੀਕੰਤ ਸਾਹਿਬ ਬਾੜਸਰ ਦੀ ਧਰਤੀ ਤੋਂ ਆਪਣੇ ਨਾਨਕੇ ਪਿੰਡ ਪੱਖੋਗਰ ਮਾਵੇ ਜਾਂਦੇ ਸਨ ਤੇ ਇਸ ਪਵਿਸਾਂ ਦੇ ਇੱਕ ਰਾਤ ਠਹਿਰੇ ਸਨ ਉਸ ਵੇਲੇ ਅਮਰਤ ਵੇਲੇ ਬਾਬਾ ਜੀ ਨੇ ਦਾਤਨ ਕਰਕੇ ਇਸ ਪਵਨਸਤਾਨ ਤੇ ਦਾਤਨ ਗੱਡੀ ਸੀ ਜਿਸ ਤੋਂ ਇਸ ਪਵਨਸਤਾਨ ਦਾ ਨਾਮ ਗੁਰਦੁਆਰਾ ਟਾਲੀ ਸਾਹਿਬ ਪਿਆ ਅਤੇ ਬੇਅੰਤ ਸੰਤਾਂ ਹਰ ਰੋਜ਼ ਨਤਮਸਤ ਹੋਉਂਦੀਆਂ ਹਨ ਅਰਦਾਸਾਂ ਬੇਨਤੀਆਂ ਕਰਦੇ ਹਨ ਇੱਕ ਮਹੀਨੇ ਵਿੱਚ ਬੇਅੰਤ ਸ਼੍ਰੀ ਅਖੰਡ ਪਾਤਸ਼ਾਹ ਹੁੰਦੇ ਹਨ ਔਰ ਸੰਗਤਾਂ ਮਨੋਂ ਤਲੋਂ ਕਰਕੇ ਸੇਵਾ ਕਰਦੀਆਂ ਹਨ ਔਰ ਬਜ਼ੁਰਗਾਂ ਦਾ ਕਹਿਣਾ ਕਿ ਇੱਥੇ ਇੱਕ ਰਾਵੀ ਦਰਿਆ ਵਗਿਆ ਸੀ ਕਾਫੀ ਸਮਾਂ ਪਹਿਲਾਂ ਔਰ ਬਹੁਤ ਲੋਕਾਂ ਦਾ ਨੁਕਸਾਨ ਹੋਇਆ ਸੀ ਔਰ ਬਾਬਾ ਸ੍ਰੀ ਚੰਜੀ ਦੇ ਚਰਨਾਂ ਵਿੱਚ ਲੋਕਾਂ ਨੇ ਅਰਦਾਸ ਬੇਨਤੀ ਕੀਤੀ ਬਾਬਾ ਜੀ ਸਾਡੀਆਂ ਫਸਲਾਂ ਮਾਰ ਰਹੀਆਂ ਜਾਂਦੀਆਂ ਹਨ ਇਸ ਰਾਵੀ ਦਰਿਆ ਨੂੰ ਬੇਨਤੀ ਕਰੋ ਕਿ ਇਸ ਤੋਂ ਦੂਰ ਵਗ ਜਾਵੇ ਔਰ ਬਾਬਾ ਜੀ ਨੇ ਬੇਨਤੀ ਕੀਤੀ ਸੀ ਅੱਜ ਵੀ ਸਾਨੂੰ ਜ਼ਿਕਰ ਮਿਲਦਾ ਕਿ ਤੇ ਦਰਿਆ ਜਿਹੜਾ 4 ਕਿਲੋਮੀਟਰ ਦੂਰ ਹੈ ਹੁਣ ਔਰ ਬੇਅੰਤ ਸੰਗਤ ਦਾ ਇਸਤਾਨ ਤੇ ਆਣ ਕੇ ਗੁਰੂ ਚਰਨਾਂ ਵਿੱਚ ਨਤਸਤ ਹੋ ਕੇ ਆਪਣੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਸਾਨੂੰ ਇਸ ਗੁਰਦਾਰੇ ਦੇ ਅੱਜ ਗੰਥੀ ਜਿਨ੍ਹਾਂ ਨੇ ਸਾਰੀ ਗੱਲਬਾਤ ਕਰਵਾਇਆ ਇਸ ਗੁਰਦਾਰੇ ਸਾਹਿਬ ਦੇ ਤੇ ਆਪਕੋ ਜਿਹਾ ਕਹੀ ਤੋ ਮੈਂ ਤੁਹਾਡਾ ਆਪਣਾ ਲਖਮੀ ਸਿੰਘ ਸ੍ਰੀ ਸਸੀ ਗਾ ਜੀ ਮੈਂ ਤੁਹਾਡਾ ਆਪਣਾ ਲਖਮੀ ਸਿੰਘ ਹਾਂ ਅੱਜ ਅਸੀਂ ਪਹੁੰਚੇ ਜਲਾ ਗੁਰਦਾਸਪੁਰ ਦੇ ਪੁਰਦਰਾਤਾਂਤਨ ਬਾਬਾ ਸ਼੍ਰੀ ਚੰਦ ਜੀ ਟਾਲੀ ਪੁਰਦਰਾਤ ਕਾਲੀ ਸਾਹਬ ਉਹ ਸਾਡੇ ਨਾਲ ਇੱਕ ਪੁਰਦਰਾ ਸਾਹਿਬ ਦੇ ਗ੍ਰੰਥ ਅੱਜ ਮੌਜੂਦ ਨੇ ਉਹ ਉਹਨਾਂ ਨਾਲ ਗੱਲਬਾਤ ਕਰਕੇ ਇਸ ਪੁਰਦਰਾ ਦੇ ਇਤਿਹਾਸ ਤੋਂ ਸੰਤਲ ਜਾਣ ਪਾਉਂਦੇ ਆ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਪਾਕਿਸਤਾਨ ਜ਼ਾਹਰ ਪੀਰ ਜਗਤ ਗੁਰੂ ਬਾਬਾ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਵੱਡੇ ਸਾਹਿਬ ਜਾ ਦੇ ਬ੍ਰਹਮ ਗਿਆਨੀ ਬਾਬਾ ਸ਼੍ਰੀ ਚੰਦ ਜੀ ਦਾ ਹੈ ਜਦੋਂ ਇਤਿਹਾਸ ਨੂੰ ਪੜਦੇ ਹਾਂ ਜੋ ਜਿੱਤਲ ਮਿਲਦਾ ਕਿ ਜਦੋਂ ਬਾਬਾ ਸ਼੍ਰੀਚੰਦ ਸਾਹਿਬ ਬਾੜਸਰ ਦੀ ਧਰਤੀ ਤੋਂ ਆਪਣੇ ਨਾਨਕੇ ਪਿੰਡ ਪਖੋਗਰ ਨਾਵੇਂ ਜਾਂਦੇ ਸਨ ਤੇ ਇਸ ਪਵਨਸਾਂ ਦੇ ਇੱਕ ਰਾਤ ਠਹਿਰੇ ਸਨ ਉਸ ਵੇਲੇ ਅਮਰਤੀ ਵੇਲੇ ਬਾਬਾ ਜੀ ਨੇ ਦਾਤਨ ਕਰਕੇ ਇਸ ਪਵਨਸਤਾਨ ਤੇ ਦਾਤਨ ਗੱਡੀ ਸੀ ਜਿਸ ਤੋਂ ਇਸ ਪਵਨਸਤਾਨ ਦਾ ਨਾਮ ਗੁਰਦੁਆਰਾ ਟਾਲੀ ਸਾਹਿਬ ਆ ਪਰ ਤੇ ਬਯੰਤ ਸੰਤਾਂ ਹਰ ਰੋਜ਼ ਨਾਮਸਤੋ ਹੁੰਦੀਆਂ ਹਨ ਅਰਦਾਸਾ ਬੇਨਤੀਆਂ ਕਰਦੇ ਹਨ ਇੱਕ ਮਹੀਨੇ ਵਿੱਚ ਬਯੰਤ ਸ਼੍ਰੀ ਅਖੰਡ ਪਾਤਸ਼ਾਹਬ ਹੁੰਦੇ ਹਨ ਔਰ ਸੰਤਾ ਮਨੋਤਲੋਂ ਕਰ ਕੇ ਸੇਵਾ ਕਰਦੀਆਂ ਹਨ ਔਰ ਬਜ਼ੁਰਗਾਂ ਦਾ ਕਹਿਣਾ ਕਿ ਇੱਥੇ ਇੱਕ ਰਾਵੀ ਦਰਿਆ ਵਗਿਆ ਸੀ ਕਾਫੀ ਸੇ ਸਮਾਂ ਪਹਿਲਾਂ ਪਰ ਬਹੁਤ ਲੋਕਾਂ ਦਾ ਨੁਕਸਾਨ ਹੋਇਆ ਸੀ